ਉਹ ਗੱਲ ਸੁਣ ਮੇਰੀ ਸਿੰਮੋ, ਕਿਤੇ ਉਹੀ ਗੱਲ ਨਾ ਹੋ ਜਾਵੇ, ਹੁਣ ਗੇਟਾਂ ਬੰਨੀ ਦੇਖੀ ਜਾਨੀ ਆ, ਇਧਰੋਂ ਕੱਦੂ ਕਾਚ ਕਰਕੇ ਰੱਖ ਲਈਏ ਗਾਜਰਾਂ ਦਾ, ਜੀਤਾ ਕਿਤੇ ਸਾਲਾ ਦੁੱਧ ਹੀ ਨਾ ਲੈ ਕੇ ਆਵੇ। ਓਏ ਤੂੰ ਜਾਣਦੇ ਜਾਣਦੇ, ਮੈਨੂੰ ਜੀਤੇ ਵੀਰੇ ਦਾ ਦੋ ਵਾਰੀ ਫੋਨ ਆ ਗਿਆ, ਉਹ ਕਹਿੰਦਾ ਤੁਸੀਂ ਕੱਦੂ ਕਾਚ ਕਰਕੇ ਰੱਖੋ, ਮੈਂ ਤਾਂ ਦੁੱਧ ਲੈ ਕੇ ਆਇਆ ਬੱਚ। ਉਹ ਯਕੀਨ ਤਾਂ ਮੈਨੂੰ ਲੱਗਦਾ ਸਿੰਮੋ ਤੈਨੂੰ ਵੀ ਹੈ ਨਹੀਂ, ਤਾਂ ਹੀ ਤਾਂ ਬਾਰ-ਬਾਰ ਗੇਟਾਂ ਬੰਨੀ ਦੇਖੀ ਜਾਨੀ ਆ। ਵੇ ਤੂੰ ਜਾਣਦੇ ਜਾਣਦੇ, ਕੋਈ ਨਹੀਂ, ਕੱਦੂ ਕਾਸ ਬਤੇਰਾ ਹੋ ਗਿਆ, ਲਿਆ ਉੱਥੋਂ ਕਾਜੂ ਬਦਾਮ ਲਿਆ ਫੜ ਕੇ, ਪੂਰਾ ਵਧੀਆ ਬਣਾਵਾਂਗੇ gajrela. ਉਹ ਕੋਈ ਨਹੀਂ ਕੋਈ ਨਹੀਂ ਸਿੰਮੋ, ਕਾਹਲੀ ਨਾ ਕਰ ਬਾਹਲੀ, ਮੈਂ ਤਾਂ ਕਹਿਣਾ ਚਾਰ ਕ gajraa ਰੱਖ ਲੈਨੇ ਆ, ਜੇ ਜੀਤਾ ਨਾ ਆਇਆ sabji ਤੋਂ ਵੀ ਜਾਵਾਂਗੇ ਨਹੀਂ।
Subscribe now and press the bell icon. Never miss an update.